ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਾਈਟ ਡੋਮੀਨੈਂਸ ਪ੍ਰੋਗਰਾਮ ਆਉਂਦਾ ਜੀ ਸਾਡਾ। ਉਹਦੇ ਸੰਬੰਧੀ ਅੱਜ ਰਾਤ ਅਸੀਂ ਸਾਰੀ ਸਿਟੀ ਦਾ ਤੇ ਜਿਹੜੇ ਸਾਡਾ ਹਾਈਟੈਕ ਨਾਕਾ, ਇਹਦੀ ਚੈਕਿੰਗ ਦੇ ਸੰਬੰਧ 'ਚ ਅਫਸਰ ਬਾਹਰ ਆਏ ਸੀ ਸਾਰੇ ਹੀ, ਨਾਲ ਮੈਂ ਵੀ ਸੀ। ਤੇ ਅਸੀਂ ਹੁਣ ਕਾਹਨੂੰਵਾਨ ਚੌਂਕ 'ਚ ਸਾਰੇ PCR ਨੂੰ ਸਾਡੇ ਡਿਪਟੀ ਸਾਹਿਬ ਨੇ ਬਰੀਫ ਕੀਤਾ, ਉਹਨਾਂ ਦੀਆਂ ਬੀਟਾਂ ਤੇ ਉਹਨਾਂ ਨੂੰ ਰਵਾਨਾ ਕਰਕੇ ਤੇ ਫਿਰ ਅਸੀਂ ਇੱਥੇ ਬੱਬਰੀ ਨਾਕੇ ਤੇ, ਜਿਹੜਾ ਸਾਡਾ ਕੀ ਗੁਰਦਾਸਪੁਰ ਦਾ ਹਾਈਟੈਕ ਨਾਕਾ, ਅਸੀਂ ਇੱਥੇ ਆਏ ਹਾਂ।
ਸਰ, ਰਾਤ ਨੂੰ ਕਿੰਨੇ PCR ਚੱਲਦੇ ਆ, ਕਿਹੜੇ ਕਿਹੜੇ?
ਰਾਤ ਨੂੰ ਸੱਤ PCR ਚੱਲਦੇ ਆ ਜੀ, ਇਹ ਸਾਰਾ ਗੁਰਦਾਸਪੁਰ ਸਿਟੀ ਦਾ ਏਰੀਆ ਕਵਰ ਕਰਦੇ ਨੇ ਜੀ।
ਇਹਨੂੰ ਬਰੀਫ ਰੋਜ਼ਾਨਾ ਕੀਤਾ ਜਾਂਦਾ?
ਹਾਂਜੀ, ਇਹਨਾਂ ਨੂੰ ਰੋਜ਼ਾਨਾ ਬਰੀਫ ਕੀਤਾ ਜਾਂਦਾ, ਜਿਸ ਤਰ੍ਹਾਂ ਸਿਟੀ ਵਾਲੇ ਡਿਊਟੀ ਅਫਸਰ ਕਰਦੇ ਨੇ, ਇੰਸਪੈਕਟਰ ਸਾਹਿਬ ਕਰਦੇ ਨੇ, ਜਾਂ ਸਾਡੇ ਜਦੋਂ ਨਾਈਟ ਡਿਊਟੀ ਅਫਸਰ ਜਿਹੜੇ ਹੁੰਦੇ, ਉਹ ਸਾਰੇ ਬਰੀਫ ਕਰਦੇ ਜੀ ਟਾਈਮ ਟੂ ਟਾਈਮ।
ਰਾਤ ਦੇ ਨਾਕਿਆਂ ਦੀ ਗੱਲ ਕੀਤੀ ਜਾਏ ਤੇ ਕਿੰਨੇ ਨਾਕੇ ਲਗਾਏ ਗਏ ਆ ਆਊਟਰ ਤੇ ਇਨਰ?
ਰਾਤ ਜੀ ਇੱਕ ਤਾਂ ਸਾਡਾ ਹਾਈਟੈਕ ਨਾਕਾ ਹੈ ਹੀ ਹੈ ਜੀ, ਤੇ ਬਾਕੀ ਸਿਟੀ ਦੇ ਵਿੱਚ PCR ਹੁੰਦੀ ਹੈ ਤੇ ਕਾਹਨੂੰਵਾਨ ਚੌਂਕ 'ਚ ਸਾਡੇ ਜਿਹੜੇ ਮੁਲਾਜ਼ਮ ਹੁੰਦੇ ਨੇ ਤੇ ਜਹਾਜ਼ ਚੌਂਕ 'ਚ ਤੇ ਹਨੂੰਮਾਨ ਚੌਂਕ 'ਚ ਇਹ ਨਾਕੇ ਰੂਟੀਨ 'ਚ ਲੱਗਦੇ। ਇਹ ਮਤਲਬ ਸ਼ਿਫਟਿੰਗ ਹੁੰਦੀ ਰਹਿੰਦੀ ਇਹਨਾਂ ਦੀ, ਪਰ ਸਿਟੀ 'ਚ ਟਾਈਮ ਟੂ ਟਾਈਮ ਨਾਕੇ ਲੱਗਦੇ ਰਹਿੰਦੇ।
ਅਪੀਲ ਕੀ ਕਰਨਾ ਚਾਹੁੰਦੇ?
ਅਸੀਂ ਇਹੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਜੀ ਵੀ ਜਿਹੜੀ ਗੁਰਦਾਸਪੁਰ ਪੁਲਿਸ ਆ, ਹਰ ਵੇਲੇ ਅਲਰਟ ਆ। ਜੇ ਕਿਸੇ ਨੂੰ ਕਿਸੇ ਵੀ ਕਿਸਮ ਦਾ ਕੋਈ ਸ਼ੱਕੀ ਬੰਦਾ ਦਿਖਦਾ ਜਾਂ ਸ਼ੱਕੀ ਚੀਜ਼ ਲੱਭਦੀ ਹੈ, ਤੁਰੰਤ ਸਾਨੂੰ ਜਾਣਕਾਰੀ ਦੇਣ ਤੇ ਅਫਵਾਹਾਂ ਤੇ ਯਕੀਨ ਨਾ।
ਕੰਟਰੋਲ ਨੰਬਰ ਵੀ ਸਭ
ਹਾਂਜੀ, ਕੰਟਰੋਲ ਰੂਮ ਦਾ ਨੰਬਰ ਸਾਡਾ ਜੀ ਦਿੱਤਾ ਹੋਇਆ, ਉਹਦੇ ਤੇ ਕਾਲ ਕਰ ਸਕਦੇ ਆ ਜਾਂ ਸਾਨੂੰ ਪਰਸਨਲੀ ਵੀ ਸਾਡੇ ਨੰਬਰ ਜਿਹੜੇ ਸਰਕਾਰੀ ਨੇ, ਉਹਨਾਂ ਤੇ ਕਾਲ ਕਰ ਸਕਦੇ ਆ।